ਫਰੀਦਕੋਟ ਦੀ ਨਾਨਕਸਰ ਵਸਤੀ ਵਿੱਚ ਇੱਕ ਝੌਂਪੜੀ ਵਿੱਚ ਰਹਿ ਰਹੇ ਮਜ਼ਦੂਰ ਦੀ ਝੌਂਪੜੀ ਨੂੰ ਲੱਗੀ ਅੱਗ, ਜੋ ਕਿ ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸਵਾਹ। ਮੌਕੇ ਤੇ ਪੁੱਜੇ ਲੋਕਾਂ ਨੇ ਅਤੇ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦਾ ਕਾਰਨ ਘਰ ਵਿੱਚ ਬਣਾ ਰਹੇ ਸੀ ਸਬਜ਼ੀ, ਤਾਂ ਉਸ ਤੋਂ ਅੱਗ ਭੜਕ ਗਈ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੌਕੇ ਤੇ ਮੌਜੂਦ ਲੋਕਾਂ ਅਤੇ ਘਰ ਦੇ ਮਾਲਕ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਬਹੁਤ ਹੀ ਮੰਦਭਾਗੀ ਘਟਨਾ ਫਰੀਦਕੋਟ ਦੇ ਵਿੱਚ। ਫਰੀਦਕੋਟ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋ ਚੁੱਕੀ ਹੈ ਜੀ। ਭਿਆਨਕ ਅੱਗ ਲੱਗਣ ਦੇ ਕਾਰਨ ਸਾਰਾ ਘਰ ਤਹਿਸ ਨਹਿਸ ਹੋ ਚੁੱਕਿਆ ਨਾਨਕਸਰ ਬਸਤੀ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਨਾਨਕਸਰ ਬਸਤੀ ਫਰੀਦਕੋਟ ਦੇ ਵਿੱਚ ਭਿਆਨਕ ਅੱਗ ਲੱਗੀ। ਸਭ ਕੁਝ ਸੜ ਕੇ ਸੁਆਹ ਹੋ ਗਿਆ ਗਰੀਬ ਮਾਲੀ ਦਾ। ਨਾਨਕਸਰ ਬਸਤੀ ਫਰੀਦਕੋਟ ਭਿਆਨਕ ਅੱਗ ਲੱਗਣ ਦੇ ਕਾਰਨ ਇੱਕ ਗਰੀਬ ਪਰਿਵਾਰ ਦਾ ਸਭ ਕੁਝ ਸੜ ਕੇ ਸੁਆਹ ਹੋ ਚੁੱਕਾ ਹੈ। ਬਹੁਤ ਹੀ ਭਿਆਨਕ ਅੱਗ ਲੱਗੀ ਹੋਈ ਹੈ ਨਾਨਕਸਰ ਬਸਤੀ ਫਰੀਦਕੋਟ ਜ਼ਿਲ੍ਹਾ ਦੇ ਵਿੱਚ। ਫਾਇਰ ਬ੍ਰਿਗੇਡ ਦੀ ਗੱਡੀ ਇਸ ਟਾਈਮ ਪਹੁੰਚ ਚੁੱਕੀ ਹੈ।
ਬਸਤੀ ਨਾਨਕਸਰ ਹੈ, ਬਹੁਤ ਗਰੀਬ ਸੀ ਵਿਚਾਰਾ। ਇਹਦੇ ਘਰ ਨੂੰ ਅੱਗ ਪੈ ਗਈ ਜੀ, ਕੁਛ ਵੀ ਨਹੀਂ ਬਚਿਆ ਗਾ। ਨਿੱਕੇ ਨਿੱਕੇ ਬੱਚੇ ਆ ਜੀ, ਉਹਨਾਂ ਨੂੰ ਬਹੁਤ ਔਖਾ ਇਹਨਾਂ ਨੇ ਬਾਹਰ ਕੱਢਿਆ ਤੇ ਬਚਿਆ ਹੀ ਕੋਈ ਨਹੀਂ। ਅਸੀਂ ਤਾਂ ਇਹੀ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਹਦਾ ਵੱਧ ਤੋਂ ਵੱਧ ਵਿਚਾਰੇ ਦਾ ਫਾਇਦਾ ਹੋਵੇ, ਕੋਈ ਨਾ ਕੋਈ ਮਦਦ ਕੀਤੀ ਜਾਵੇ।
ਭਾਜੀ, ਪਤਾ ਲੱਗਿਆ ਕਿਉਂ ਲੱਗੀ ਅੱਗ, ਕੀ ਕਾਰਨ ਕੀ ਬਣਿਆ ਸੀ?
ਨਹੀਂ ਜੀ, ਇਹ ਨਹੀਂ ਪਤਾ ਲੱਗਿਆ ਜੀ, ਇਹ ਆਪ ਵੀ ਘਰੇ ਸੀਗੇ ਤੇ ਸਮਝ ਨਹੀਂ ਆਈ ਜੀ ਕੀ ਹੋਇਆ।
ਕੀ ਕੁਛ ਇਹਨਾਂ ਦਾ ਫਿਰ ਸੜਿਆ?
ਰਿਹਾ ਹੀ ਕੁਛ ਨਹੀਂ ਬਾਈ।
ਹੈ ਕੀ ਕੁਛ ਸੀਗਾ, ਕਿਸ ਤਰ੍ਹਾਂ ਦੇ ਹਾਲਾਤ ਸੀਗੇ ਇੱਥੇ ਦੇ?
ਸਾਰਾ ਘਰ ਦਾ ਸਮਾਨ ਸੀ ਸਾਰਾ ਹੀ, ਮਤਲਬ ਕਿ ਇੱਕ ਜਿੰਨਾ ਕੁ ਆਪਣਾ ਘਰੇ ਹੁੰਦਾ ਸਮਾਨ ਜੋ ਸੀਗਾ ਸਭ ਨਸ਼ਟ ਹੋ ਗਿਆ ਜੀ। ਜੋ ਬੱਚਿਆਂ ਦੇ ਪੜ੍ਹਾਈ ਦਾ ਸਾਰਾ ਕਾਗਜ਼ ਪੱਤਰ ਸੀ, ਕੁਝ ਵੀ ਨਹੀਂ ਬਚਿਆ ਜੀ।
उसका ਨਾਮ ਕੀ ਹੈ?
ਤੇ ਕਿਵੇਂ ਹੋਇਆ, ਕਿਵੇਂ ਲੱਗੀ ਅੱਗ ਤੇ?
ਇਹ ਮੈਂ ਪਹਿਲੀ ਝੋਪੜੀ ਤੇ ਪਏ ਸੀ, ਬੱਚੇ ਤੀਜੀ ਝੋਪੜੀ ਤੇ ਬੈਠੇ। ਇਹ ਆਪਣਾ ਤੜਕਾ ਲਗਾ ਰਹੇ ਥੇ, क्या ਕਰ ਰਹੇ ਥੇ, ਤੜਕੇ ਨੂੰ ਅੱਗ ਪਈ।
ਅੱਛਾ।
ਤੜਕੇ ਨੂੰ ਅੱਗ ਪੈ ਕੇ ਹੈਂ।
ਸਾਰਾ ਕੁਝ ਸੜ ਗਿਆ?
ਸਾਰਾ ਕੁਝ ਟੋਟਲੀ ਸੜ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਖਾਣੇ ਪੀਣੇ ਦਾ ਸਾਰਾ ਹੀ ਸਾਮਾਨ, ਲੀੜੇ ਲੱਤੇ, ਸਾਰਾ ਸਾਮਾਨ ਟੋਟਲੀ।
ਕਿੰਨਾ ਕੁ ਨੁਕਸਾਨ ਹੋ ਗਿਆ?
अब आप लोग देख लो कितना का, ये सामने ही है।
ਕਮਰੇ ਕੁਮਰੇ ਸਭ ਕੁਝ ਸੜ ਗਿਆ?
ਸਾਰਾ ਕੁਝ ਸੜਿਆ ਹੈ। ਮੇਰੇ ਸਿੱਟੇ ਤੱਕ ਸੜੇ।
ਕੁਛ ਨਹੀਂ ਰਿਹਾ ਹੈਗਾ।
ਸਿੱਟੇ ਵੀ ਚੁਗੇ ਸੀਗੇ, ਉਹ ਵੀ ਸੜ ਗਏ।
ਇਹ ਤੁਹਾਡੇ ਪੈਰਵਾਂ 'ਚ ਮਦਦ ਹੋ ਸਕਦੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ से ਇਹੀ ਮੰਗ ਕਰਦੇ ਆ, ਜਿਹੜਾ ਕੁਝ ਮੇਰਾ ਵਿਗੜ ਗਿਆ, ਮੇਰਾ ਮਦਦ ਕਰਦਾ, ਜਿੱਥੇ ਕੀ ਹੋਣੀ ਹੈ।